ਨੰਬਰਦਾਰਾਂ ਨੂੰ ਤਨਖਾਹਾਂ ਵੀ ਮਿਲਦੀਆਂ ਸੀ?
5%, ਜਿੰਨਾ ਮਾਮਲਾ ਵਸੂਲ ਹੋ ਜਾਂਦਾ, 5% ਸਾਨੂੰ ਮਿਲਦਾ ਸੀ।
5%।
ਨੰਬਰਦਾਰਾਂ ਨੂੰ ਜੀ, ਨੰਬਰਦਾਰਾਂ ਤੋਂ ਮਾਮਲਾ, ਨੰਬਰਦਾਰ ਪਬਲਿਕ ਦੇ ਤੇ ਗੌਰਮੈਂਟ ਦੇ ਵਿਚੋਲੇ ਹੁੰਦੇ ਸੀ। 8 ਆਨੇ ਵਿੱਘਾ ਮਾਮਲਾ ਸੀਗਾ।
ਠੀਕ ਹੈ।
ਉਹ ਅਸੀਂ ਵਸੂਲ ਕਰਕੇ ਦਿੰਦੇ ਸਾਲ ਤੋਂ ਸਾਲ।
ਠਿਆਨੀ?
ਠਿਆਨੀ ਵਿੱਘਾ।
ਵਿੱਘੇ ਦੀ?
ਹਾਂ, ਇੱਕ ਵਿੱਘੇ ਦੀ। 1 ਕਿੱਲੇ ਦੀ, ਕਿੱਲਾ ਦਾ ਵਿੱਘਾ ਦਾ।
ਠੀਕ ਹੈ। ਤੇ ਉਸ ਵੇਲੇ ਤੇ ਅੱਜ ਦੀ ਪੜ੍ਹਾਈ 'ਚ ਕੀ ਫਰਕ ਹੈ? ਉਹਨਾਂ ਵੇਲੇ ਪੜ੍ਹਾਈਆਂ ਕਿਵੇਂ ਹੁੰਦੀਆਂ ਸੀ? ਗ੍ਰੈਜੂਏਟ ਤੱਕ ਕਿਵੇਂ ਪਹੁੰਚੇ?
ਉਹ ਜਿਹੜੇ ਸਿਲੇਬਸ ਸੀਗੇ ਨਾ ਜੀ, ਉਹ ਰਾਜਿਆਂ ਤੇ ਡਿਪੈਂਡ ਕਰਦੇ ਸੀ, ਜਿਹੜੀ ਸਟੇਟ 'ਚ ਰਹਿੰਦੇ ਸਨ। ਉਹ ਸਿਲੇਬਸ ਆਪਦੇ ਹਿਸਾਬ ਦਾ ਰੱਖਦੇ ਸੀਗੇ।
ਤੇ ਇਸ ਇਲਾਕੇ ਦੇ ਵਿੱਚ ਜੇ ਗੱਲ ਕਰੀਏ ਉਸ ਵੇਲੇ ਦੇ ਵੈਲ ਗ੍ਰੈਜੂਏਟ ਬੰਦਿਆਂ ਦੀ, ਤਾਂ ਉਹਨਾਂ 'ਚ ਤੁਹਾਡਾ ਨਾਮ ਆਉਂਦਾ। ਤੇ ਦਰਸ਼ਕਾਂ ਨੂੰ ਆਪਾਂ ਦੱਸ ਦਈਏ ਕਿੰਨੀ ਕੁ ਸਟੱਡੀ ਕਰੀ ਵੀ ਆਪਾਂ?
ਗ੍ਰੈਜੂਏਟ ਰੱਖੋ, ਐਫਏ ਰੱਖ ਲਓ।
ਗ੍ਰੈਜੂਏਟ ਕਰੀ ਵੀ ਹੈ। ਤੇ ਉਸ ਵੇਲੇ ਤੇ ਅੱਜ ਦੀ ਪੜ੍ਹਾਈ 'ਚ ਕੀ ਫਰਕ ਹੈ? ਉਹਨਾਂ ਵੇਲੇ ਪੜ੍ਹਾਈਆਂ ਕਿਵੇਂ ਹੁੰਦੀਆਂ ਸੀ? ਗ੍ਰੈਜੂਏਟ ਤੱਕ ਕਿਵੇਂ ਪਹੁੰਚੇ?
ਉਹ ਜਿਹੜੇ ਸਿਲੇਬਸ ਸੀਗੇ ਨਾ ਜੀ, ਉਹ ਰਾਜਿਆਂ ਤੇ ਡਿਪੈਂਡ ਕਰਦੇ ਸੀ, ਜਿਹੜੀ ਸਟੇਟ 'ਚ ਰਹਿੰਦੇ ਸਨ। ਉਹ ਸਿਲੇਬਸ ਆਪਦੇ ਹਿਸਾਬ ਦਾ ਰੱਖਦੇ ਸੀਗੇ।
ਠੀਕ ਹੈ।
ਤੇ ਇਹ ਜਿਹੜੀ ਬ੍ਰਿਟਿਸ਼ ਗੌਰਮੈਂਟ ਜਿਵੇਂ ਪੰਜਾਬ ਉਹਦੇ ਅੰਡਰ ਸੀ, ਉਹ ਸਿਲੇਬਸ ਅੱਡ ਹੁੰਦਾ ਸੀ। ਥੋੜ੍ਹਾ ਭਿੰਨ ਹੁੰਦਾ ਸੀ, ਹੁੰਦਾ ਤਾਂ ਇੱਕੋ ਜਿਹਾ ਸੀਗਾ। ਉਹਨਾਂ ਦੀਆਂ ਵੱਡਿਆਂ ਬੰਦਿਆਂ ਦੀਆਂ ਜੀਵਨੀਆਂ, ਜਿਵੇਂ ਮਹਾਤਮਾ ਗਾਂਧੀ ਹੈ, ਜਵਾਹਰ ਲਾਲ ਨਹਿਰੂ ਹੈ ਜਾਂ ਪਟੇਲ ਹੈ, ਇਹਨਾਂ ਦੀਆਂ ਜਿਹੜੀਆਂ ਜੀਵਨੀਆਂ ਹੈ, ਸੁਭਾਸ਼ ਚੰਦਰ ਬੋਸ ਹੈ, ਮਹਾਰਾਜਾ ਰਣਜੀਤ ਸਿੰਘ ਹੈ, ਤਾਂ ਇਹ ਜਿਹੜੀਆਂ ਜੀਵਨੀਆਂ ਇਹਨਾਂ ਦੀਆਂ, ਇਹ ਕਈਆਂ ਸਟੇਟਾਂ 'ਤੇ ਸਿਲੇਬਸ ਲੱਗਦੇ ਸੀ, ਪੜ੍ਹਾਉਂਦੇ ਸੀ ਵੀ ਉਹ ਕੌਣ ਸੀਗੇ, ਸੁਭਾਸ਼ ਕੌਣ ਸੀ, ਕੌਣ ਜਾਣਦਾ ਹੈ? ਸਿਲੇਬਸ ਲੱਗੂਗਾ ਤਾਂ ਪਤਾ ਲੱਗੂ। ਬਿਲਕੁਲ। ਬੱਚੇ ਨੂੰ ਕੀ ਪਤਾ ਲੱਗੂਗਾ ਵੀ ਮੈਂ ਸੁਭਾਸ਼ ਕੌਣ ਸੀ? ਇਸ ਤਰ੍ਹਾਂ ਦਾ।
ਤੇ ਕਿਹੜੇ ਸਕੂਲ 'ਚ ਪੜ੍ਹਾਈ ਕਰੀ ਵੀ?
ਜਾਟ ਹਾਈ ਸਕੂਲ ਸੰਗਰੀਆ।
ਤੇ ਇੱਕ ਤੁਸੀਂ ਵਰਤਾਂਤ ਦੱਸ ਰਹੇ ਸੀ, ਉਹ ਆਪਾਂ ਹੋਰ ਸਾਂਝਾ ਕਰ ਦਈਏ ਵੀ ਕਿਵੇਂ ਤੁਹਾਡੇ ਦਾਦਾ ਜੀ ਘੋੜੀ ਤੇ ਲੈ ਕੇ ਗਏ ਤੇ ਤੁਹਾਨੂੰ ਮੌਕਾ ਮਿਲਿਆ।
ਇੱਥੇ ਜੀ ਸੰਗਰੀਆ।
ਸਵਾਮੀ ਕੇਸ਼ਵਾਨੰਦ।
ਹਾਂ, ਸਵਾਮੀ ਕੇਸ਼ਵਾਨੰਦ ਸੀਗਾ ਝੁੰਝੁਨੂ ਡਿਸਟ੍ਰਿਕਟ ਦਾ। ਉਹਨੇ ਇੱਕ ਸਕੂਲ, ਇੱਕ ਸੰਸਥਾ ਬਣਾਈ ਸੀ ਫਾਜ਼ਿਲਕਾ।
ਠੀਕ ਹੈ।
ਉਹ ਫਾਜ਼ਿਲਕਾ ਸੰਸਥਾ ਬਣਾਈ ਸੀ ਪੜ੍ਹਾਈ ਵਾਸਤੇ, ਐਜੂਕੇਸ਼ਨ ਦਾ ਉਹ ਸੀਗਾ ਪ੍ਰੇਮੀ। ਉਹਨੇ ਕੀ ਕੀਤਾ, ਉਹ ਜਾਟਾਂ ਨੇ ਸੋਚਿਆ ਵੀ ਆਪਾਂ ਕੋਈ ਇਹੋ ਜਿਹਾ ਬੰਦਾ ਪਾ ਲਈਏ ਜਿਹੜਾ ਆਪਣੀ ਦੇਖ ਰੇਖ ਪੂਰੀ ਕਰੇ ਸਕੂਲ ਦੀ।
ਇਹ ਕਿਹੜੇ ਸੰਨ ਦੀ ਗੱਲ ਹੈ?
ਇਹ ਸੰਨ
ਆਜ਼ਾਦੀ ਤੋਂ ਪਹਿਲਾਂ ਦੀ?
ਆਜ਼ਾਦੀ ਤੋਂ 10 ਸਾਲ, 10 ਕੀ 15-20 ਸਾਲ ਪਹਿਲਾਂ, 20, 30 ਸਾਲ ਪਹਿਲਾਂ।
ਪਹਿਲਾਂ ਦੀ ਗੱਲ।
ਆਜ਼ਾਦੀ ਤੋਂ ਵੀ।
ਠੀਕ ਆ।
ਹਾਂ। ਉਹ ਸਵਾਮੀ ਕੇਸ਼ਵਾਨੰਦ, ਉਹਨੇ ਇੱਕ ਸਾਹਿਤਿਆ ਸਦਨ ਬਣਾਇਆ ਅਬੋਹਰ। ਫਿਰ ਇਹ ਜਾਟ ਹੋਏ ਇਕੱਠੇ ਵੀ ਇਹਨਾਂ ਲੜਕੇ ਤਾਂ ਅਨਪੜ੍ਹ ਰਹਿ ਗਏ ਸਾਰੇ। ਫਿਰੋਜ਼ਪੁਰ ਡਿਸਟ੍ਰਿਕਟ, ਹਿਸਾਰ ਤੇ ਬੀਕਾਨੇਰ ਤੇ ਤੇਰਾ ਗੰਗਾਨਗਰ, ਇਹ ਚਾਰਾਂ ਸਟੇਟਾਂ ਦੇ, ਚਾਰਾਂ ਜ਼ਿਲ੍ਹਿਆਂ ਦੇ ਜਾਟ ਇਕੱਠੇ ਹੋ ਕੇ ਤੇ ਚੰਦੇ ਨਾਲ ਫਿਰ ਸਕੂਲ ਬਣਾਇਆ ਪ੍ਰਾਈਵੇਟ।
ਠੀਕ ਆ। ਫਾਜ਼ਿਲਕਾ ਸ਼ਹਿਰ 'ਚ?
ਨਹੀਂ, ਇੱਥੇ ਸੰਗਰੀਆ।
ਸੰਗਰੀਏ।
ਇੱਥੇ ਬਹਾਦਰ ਸਿੰਘ ਚੌਧਰੀ ਸੀਗਾ ਇੱਕ, ਉਹਨੇ ਦਾਨ ਦਿੱਤੀ ਸੀ 70 ਕਿੱਲੇ ਜ਼ਮੀਨ।
ਸਕੂਲ ਵਾਸਤੇ?
ਸਕੂਲ ਵਾਸਤੇ। ਉੱਥੇ ਬਣਾ ਕੇ ਚੰਦੇ ਚਿੱਠੇ ਨਾਲ ਕੀਤਾ ਤੇ ਸਵਾਮੀ ਜੀ ਜਾਂਦੇ ਜਾਂ ਉਹਨਾਂ ਦੇ ਪੈਰੋਕਾਰ ਜਾਂ ਜਾਟ ਸਾਰੇ ਚੰਦਾ ਇਕੱਠਾ ਕਰਕੇ ਸਕੂਲ ਚ ਲਾਉਂਦੇ। ਉੱਥੇ 5 ਰੁਪਈਆਂ ਦਾ ਜਿਹੜਾ ਜਿਹਨੇ 5 ਦਿੱਤੇ ਆ ਨਾ, ਉਹਦਾ ਵੀ ਰਿਕਾਰਡ ਹੈਗਾ।
ਬਿਲਕੁਲ, ਅੱਜ ਵੀ ਪਿਆ।
ਅੱਜ ਵੀ ਪਿਆ ਉਹ ਪੱਥਰ ਉੱਥੇ, ਉਹ ਪਿਆ, ਸਦੀਆਂ ਦਾ ਪਿਆ ਸਭ ਉਹ।
ਸੰਗਰੀਏ ਦੇ ਵਿੱਚ।
ਬਿਲਕੁਲ।
ਤੇ ਬਾਪੂ ਜੀ, ਜਿਵੇਂ ਤੁਸੀਂ ਹੁਣੇ ਕਹਿ ਕੇ ਹਟੇ ਹੋ ਵੀ ਸੁਭਾਸ਼ ਚੰਦਰ ਬੋਸ ਜਾਂ ਜਿਹੜੇ ਆਪਣੇ ਸੂਰਵੀਰ ਯੋਧੇ ਸੀ, ਉਹਨਾਂ ਦਾ ਤੁਸੀਂ ਜ਼ਿਕਰਾ ਕਰਿਆ।
ਹਾਂ।
ਵੀ ਉਹਨਾਂ ਤੋਂ ਪੜ੍ਹੇ ਬਿਨਾਂ ਅੱਜ ਕਿਵੇਂ ਪਤਾ ਚੱਲੂਗਾ ਅੱਜ ਦੀ ਜਿਹੜੀ ਯੂਥ ਹੈ ਵੀ ਆਹ ਚੀਜ਼ ਫਿਰ ਤੁਹਾਡੇ ਵੇਲੇ ਤਾਂ ਉਦੋਂ ਹੋਏ ਸੀ, ਫਿਰ ਤੁਹਾਨੂੰ ਕੀ ਪੜ੍ਹਾਉਂਦੇ ਹੁੰਦੇ ਸੀ?
ਜਨਰੇਸ਼ਨ ਹੈ। ਨਹੀਂ, ਸਾਨੂੰ ਸੀਗਾ, ਇਹ ਲਿਖਣਾ ਪੈਂਦਾ ਸੀ ਉਹਨਾਂ ਨੂੰ।
ਅੱਛਾ।
ਹਾਂ, ਬਿਲਕੁਲ।
ਤਾਂ ਕਿ ਲੋਕਾਂ ਦੇ ਵਿੱਚ ਇੱਕ ਕ੍ਰਾਂਤੀ ਦੀ ਜਜ਼ਬਾ ਉੱਠ ਸਕੇ।
ਉਦੋਂ ਰੈਵੋਲੂਸ਼ਨ ਚੱਲਦੀ ਸੀ ਨਾ ਆਜ਼ਾਦੀ ਵਾਲੀ। ਇਸ ਰੈਵੋਲੂਸ਼ਨ 'ਚ ਉਹਨਾਂ ਨਾਂ ਆਉਂਦਾ ਸੀ ਉਹਨਾਂ ਦਾ।
ਠੀਕ ਹੈ।
ਪੰਡਿਤ ਜੀ ਦਾ ਆਉਂਦਾ ਸੀ, ਗਾਂਧੀ ਦਾ ਆਉਂਦਾ ਸੀ, ਸੁਭਾਸ਼ ਦਾ, ਪਟੇਲ ਦਾ। ਇਹ ਨੋਮੀਨੇ, ਇਹ ਨਾਂ ਆਉਂਦੇ ਸੀ ਵਿੱਚ, ਮੱਲੋ ਮੱਲੀ ਆਉਂਦੇ ਸੀ। ਪਬਲਿਕ ਦੇ ਜ਼ਬਾਨਾਂ ਤੇ ਸੀ, ਜਿਹੜੇ ਕ੍ਰਾਂਤੀਕਾਰੀ ਸੀ ਇਹ।
ਠੀਕ ਹੈ। ਤੇ ਇੱਕ ਚੀਜ਼ ਹੋਰ ਦੱਸੋ, ਜਿਵੇਂ ਆਪਣੇ ਰਾਜਸਥਾਨ ਦੇ ਵਿੱਚ ਗੰਗਾ ਸਿੰਘ ਜੀ ਦਾ ਰਾਜ ਸੀ, ਇਸ ਇਲਾਕੇ ਦੀ ਗੱਲ ਕਰੀਏ, ਗੰਗਾ ਨਗਰ ਏਰੀਏ ਦੀ ਆਪਾਂ, ਤਾਂ ਜਿਵੇਂ ਤੁਹਾਡੇ ਕੋਲੇ ਤੁਸੀਂ ਦੱਸਿਆ ਵੀ 60 ਵਿੱਘੇ ਪੁਸ਼ਤੈਨੀ ਪੈਲੀ ਹੈ।
ਹਾਂ।
ਤੇ ਤੁਹਾਡੇ ਵਿੱਚ ਮਤਲਬ ਆਹ ਜਾਣਨਾ ਚਾਹੁੰਦੇ, ਉਦੋਂ ਜਿਹੜਾ ਰਾਜਾ ਸੀ ਉਹਨੂੰ ਕੀ ਕੁਛ ਤੁਹਾਨੂੰ ਜ਼ਿਮੀਂਦਾਰ ਲੋਕ ਕੀ ਕੁਛ ਦਿੰਦੇ ਸੀ, ਕੀ ਹਿਸਾਬ ਨਾਲ ਦਿੰਦੇ ਸੀ, ਉਹਦੇ ਬਾਰੇ ਹੋਰ ਦੱਸੋ।
ਨੰਬਰਦਾਰਾਂ ਨੂੰ ਜੀ, ਨੰਬਰਦਾਰਾਂ ਤੋਂ ਮਾਮਲਾ, ਨੰਬਰਦਾਰ ਪਬਲਿਕ ਦੇ ਤੇ ਗੌਰਮੈਂਟ ਦੇ ਵਿਚੋਲੇ ਹੁੰਦੇ ਸੀ। 8 ਆਨੇ ਵਿੱਘਾ ਮਾਮਲਾ ਸੀਗਾ।
ਠੀਕ ਹੈ।
ਉਹ ਅਸੀਂ ਵਸੂਲ ਕਰਕੇ ਦਿੰਦੇ ਸਾਲ ਤੋਂ ਸਾਲ।
ਅੱਛਾ, ਅਠਿਆਨੀ।
ਅਠਿਆਨੀ ਵਿੱਘਾ।
ਵਿੱਘੇ ਦੀ?
ਹਾਂ, ਇੱਕ ਵਿੱਘੇ ਦੀ। ਇੱਕ ਕਿੱਲੇ ਦੀ, ਕਿੱਲਾ ਦਾ ਵਿੱਘਾ ਦਾ।
ਠੀਕ ਹੈ। ਤੇ ਨੰਬਰਦਾਰਾਂ ਨੂੰ ਤਨਖਾਹਾਂ ਵੀ ਮਿਲਦੀਆਂ ਸੀ?
5%, ਜਿੰਨਾ ਮਾਮਲਾ ਵਸੂਲ ਹੋ ਜਾਂਦਾ, 5% ਸਾਨੂੰ ਮਿਲਦਾ ਸੀ।
5% ਤੁਹਾਡਾ ਹਿੱਸਾ ਹੁੰਦਾ ਸੀ?
ਉਹਦਾ ਨਾਂ ਪਚੋਤਰਾ ਹੁੰਦਾ ਸੀ, ਉਰਦੂ ਦਾ ਲਫ਼ਜ਼ ਹੈ।
ਉਹ ਫਿਰ ਹੱਥੋਂ ਹੱਥ ਹੀ ਦੇ ਦਿੰਦੇ ਹੁੰਦੇ ਸੀ?
ਨਾ, ਉਹ ਜਦੋਂ ਅਸੀਂ ਪੈਸੇ ਜਮ੍ਹਾਂ ਕਰਾਉਂਦੇ ਸੀ ਨਾ, ਉਹ ਸਾਨੂੰ ਕੱਟ ਕੇ ਪੈਸੇ ਵਾਪਸ ਵਿਡਰਾ ਕਰ ਦਿੰਦੇ ਸੀ।
ਠੀਕ ਹੈ, ਇਹ ਸਿਸਟਮ ਹੁੰਦਾ ਸੀ।
ਹਾਂ।
ਠੀਕ ਹੈ। ਤੇ ਗ੍ਰੈਜੂਏਸ਼ਨ ਫਿਰ ਕਿੱਥੋਂ ਕਰੀ?
ਪ੍ਰਾਈਵੇਟ ਡੂੰਗਰ ਕਾਲਜ ਬੀਕਾਨੇਰ।
ਠੀਕ ਹੈ, ਉੱਥੋਂ ਕਰਕੇ ਆਏ। ਹਾਂ। ਤੇ ਹੋਸਟਲ 'ਚ ਰਹੇ ਫਿਰ?
ਹੋਸਟਲ 'ਚ।
ਤੇ ਅੱਜ ਦੇ ਜਿਹੜੇ ਹੋਸਟਲ ਆ, ਉਦੋਂ ਫਿਰ ਹੋਸਟਲ ਦੇ ਵਿੱਚ ਕੀ ਕੁਛ ਹੁੰਦਾ ਸੀ? ਪਾਣੀ ਦਾ ਕਿਵੇਂ ਸਿਸਟਮ ਹੁੰਦਾ ਸੀ? ਖਾਣ ਪੀਣ ਲਈ ਕੀ ਕੁਛ ਹੁੰਦਾ ਸੀ? ਕਿੰਨੀ ਫੀਸ ਹੁੰਦੀ ਸੀ?
ਸੰਗਰੀਏ ਜੀ 300 ਲੜਕਾ ਸੀਗਾ ਹੋਸਟਲ 'ਚ, ਚਾਰ ਹੋਸਟਲ ਸੀਗੇ। ਚਾਰਾਂ ਦਾ ਪਾਣੀ ਦਾ ਇੰਤਜ਼ਾਮ ਪੂਰਾ ਹੁੰਦਾ ਸੀ। ਇੱਕ ਬੰਦਾ ਰੱਖਿਆ ਹੁੰਦਾ ਸੀ ਪਾਣੀ ਤੇ, ਚਾਰਾਂ ਹੋਸਟਲਾਂ ਦੇ ਤੌੜੇ ਭਰ ਕੇ ਦਿੰਦਾ ਪਾਣੀ। ਟੂਟੀਆਂ ਲੱਗੀਆਂ ਸੀਗੀਆਂ ਤੇ ਨਹਾਉਣ ਨੂੰ ਕੁੰਡ ਹੁੰਦੇ ਸੀ, ਬਰਾਨੀ ਇਲਾਕਾ ਸੀ, ਕੁੰਡਾਂ 'ਚ ਪਾਣੀ ਪੈਂਦਾ, ਪੰਜ ਛੇ ਕੁੰਡ ਸੀ ਬਹੁਤ ਵੱਡੇ ਵੱਡੇ, ਉਹ ਪਾਣੀ ਯੂਟੀਲਾਈਜ਼ ਕਰਦੇ ਸੀ ਨਹਾਉਣ ਵਾਸਤੇ, ਕੱਪੜੇ ਧੋਣ ਵਾਸਤੇ। ਤੇ ਜਦੋਂ ਪਾਣੀ ਮੁੱਕ ਜਾਂਦਾ ਨਾ, ਉਦੋਂ ਬਠਿੰਡੇ ਤੋਂ ਇੱਕ ਟੈਂਕੀ ਆਉਂਦੀ ਵੱਡੀ ਰੇਲਵੇ ਦੀ ਰੋਜ਼ ਡੇਲੀ, ਉਹ ਸਟੇਸ਼ਨ ਤੇ ਉਹਨੂੰ ਸ਼ੰਟਿੰਗ ਕਰਕੇ ਕੱਟ ਜਾਂਦੇ, ਅਸੀਂ ਉਹ ਲਿਆਉਂਦੇ ਸਕੂਲ 'ਚ ਤੇ ਉਹ ਪਾਣੀ ਉਹ ਜਦੋਂ ਨਾ ਹੁੰਦਾ ਪਾਣੀ ਉਹ ਲੈਂਦੇ।
ਠੀਕ ਹੈ।